ਖਾ ਲਾ ਹੁਣ, ਇੱਥੇ ਤਾਂ ਲੱਡੂ ਪ੍ਰਸ਼ਾਦ ਹੀ ਹੈ।
ਦੇਖੋ, ਅ, ਲੋਕਾਂ ਦਾ ਬਹੁਤ ਵਧੀਆ ਰਿਸਪਾਂਸ ਆ। ਜਿਹੜੀ ਕਾਂਗਰਸ ਹੈ, ਜਿਵੇਂ ਤੁਹਾਨੂੰ ਪਹਿਲਾਂ ਬਾਬਾ ਜੀ ਬਾਬਾ ਜੀ ਨੇ ਦੱਸਿਆ ਵੀ ਜਿਹੜੀਆਂ ਅ, ਚਾਰੇ ਜਿਮਨੀ ਚੋਣਾਂ ਹੋ ਰਹੀਆਂ, ਚਾਰੇ ਜਿਮਨੀ ਚੋਣਾਂ 'ਤੇ ਕਾਂਗਰਸ ਬਹੁਤ ਜ਼ਿਆਦਾ ਅੱਗੇ ਹੈ। ਚਾਰ ਸੀਟਾਂ ਅਸੀਂ ਜਿੱਤ ਰਹੇ ਹਾਂ। ਲੋਕਾਂ ਦਾ ਬਹੁਤ ਜ਼ਿਆਦਾ ਰਿਸਪਾਂਸ ਹੈ ਅਤੇ ਜਿਹੜੇ ਲੋਕ ਆ ਜੋ ਇਹਨਾਂ ਨੇ ਬਹੁਤ ਵੱਡੀ ਜਿਹੜੀ ਵਾਅਦਾ ਖਿਲਾਫੀ ਕੀਤੀ ਹੈ, ਇੱਥੋਂ ਦੇ ਲੋਕਾਂ ਨਾਲ ਧੋਖਾ ਕੀਤਾ, ਚਾਹੇ ਉਹ ਨੌਜਵਾਨ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਵਪਾਰੀ ਹੈ, ਚਾਹੇ ਇੰਪਲਾਈਜ਼ ਨੇ, ਚਾਹੇ ਉਹ ਪੈਨਸ਼ਨਰ ਨੇ, ਜਿਨ੍ਹਾਂ ਨੂੰ ਓਲਡ ਪੈਨਸ਼ਨ ਦਾ ਲਾਰਾ ਲਾ ਕੇ ਇਹਨਾਂ ਨੇ ਅਜੇ ਤੱਕ ਉਹਨਾਂ ਦੀ ਕੋਈ ਬਾਤ ਨਹੀਂ ਪੁੱਛੀ। ਤਾਂ ਲੋਕਾਂ 'ਚ ਇੱਕ ਵੱਡੀ ਨਿਰਾਸ਼ਾ, ਬਹੁਤ ਜ਼ਿਆਦਾ ਐਂਟੀ ਇਨਕੰਬੈਂਸੀ ਹੈ ਅਤੇ ਜਿਹੜੀ ਕਾਂਗਰਸ ਇੱਥੋਂ ਅ, ਚਾਰ ਸੀਟਾਂ ਬੜੀ ਲੀਡ ਨਾਲ ਜਿੱਤ ਕੇ ਜਿੱਤੇਗੀ।
ਸਰ, ਹੰਡਿਆਇਆ ਦੇ ਵਿੱਚ ਹੈਗਾ ਸੁਪਰ ਸਪੈਸ਼ਲਿਟੀ ਹਸਪੀਟਲ ਕਾਂਗਰਸ ਸਰਕਾਰ ਵੱਲੋਂ ਲਿਆਇਆ, ਕੇਵਲ ਢਿੱਲੋਂ ਵੱਲੋਂ ਕਿਹਾ ਜਾ ਰਿਹਾ ਵੀ ਮੇਰੇ ਵੱਲੋਂ ਲਿਆਂਦਾ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਅ, ਹਸਪਤਾਲ ਸੀ ਉਹ ਸਰਦਾਰ ਬਲਬੀਰ ਸਿੰਘ ਸਿੱਧੂ ਉਸ ਟਾਈਮ ਹੈਲਥ ਮਿਨਿਸਟਰ ਸੀ। ਉਹ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ, ਤਪੇ ਨੂੰ। ਪਹਿਲਾਂ ਉਹਨਾਂ ਨੇ ਉਹ ਹਸਪਤਾਲ ਤਪੇ ਬਣਾਉਣ ਦੀ ਉਹਨਾਂ ਦੀ ਇੱਛਾ ਸੀ, ਕਿਉਂਕਿ ਉਹਨਾਂ ਦੇ ਮਨ 'ਚ ਇੱਕ ਜਜ਼ਬਾ ਸੀ ਵੀ ਮੇਰੇ ਕੋਲ ਇੱਕ ਤਾਕਤ ਆਈ ਆ, ਮੈਂ ਆਪਣੇ ਹਲਕੇ ਦੇ ਲੋਕਾਂ ਲਈ ਕੁਛ ਕਰਾਂ। ਤਾਂ ਬਾਅਦ 'ਚੋਂ ਜਿਹੜਾ ਜਗ੍ਹਾ ਹੰਡਿਆਇਆ ਇਸ ਕਰਕੇ ਡਿਸਾਈਡ ਕੀਤੀ ਗਈ ਵੀ ਕਿਉਂਕਿ ਉੱਥੇ ਇੱਕ ਸੈਂਟਰ ਪੈਂਦਾ ਵੀ ਜੋ ਮਾਨਸਾ ਤੋਂ ਕੋਈ ਆਊਗਾ, ਕੋਈ ਬਠਿੰਡੇ ਆਊਗਾ, ਤਾਂ ਇੱਥੇ ਹਰ ਅ, ਹਰ ਸਾਰੇ ਬਹੁਤ ਜ਼ਿਆਦਾ ਸਾਰੇ ਲੋਕਾਂ ਨੂੰ ਉਹਦੀ ਸਹੂਲਤ ਮਿਲੂਗੀ। ਅਤੇ ਉਹਦੇ ਵਿੱਚ ਜਿਹੜਾ ਜਿਹੜੀ ਸਾਰੀ ਦੇਣ ਆ ਉਹ ਸਰਦਾਰ ਬਲਬੀਰ ਸਿੰਘ ਸਿੱਧੂ ਸਿੱਧੂ ਜੀ ਦੀ ਹੈ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਵੀ ਉਹਨਾਂ ਦੇ ਮਨ ਸੀਗਾ ਵੀ ਮੈਨੂੰ ਮੈਂ ਇਸ ਹਲਕੇ ਦਾ ਅਤੇ ਮੈਂ ਆਪਣੇ ਹਲਕੇ ਨੂੰ ਜੋ ਮੈਨੂੰ ਤਾਕਤ ਮਿਲੀ ਆ ਉਹ ਉਹਦਾ ਉਹਦੇ ਕਰਕੇ ਉਹਨਾਂ ਉਹਨਾਂ ਹਲਕੇ ਦੇ ਲੋਕਾਂ ਦਾ ਕੁਛ ਕਰਾਂ। ਉਹਨਾਂ ਨੇ ਮਨਜ਼ੂਰ ਕਰਾਇਆ ਜਿਹੜਾ ਹਸਪਤਾਲ ਕਰਾਇਆ ਸੀ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰ?
ਵੋਟਰ ਨੂੰ ਮੈਂ ਅਪੀਲ ਕਰਦਾ ਵੀ ਜਿਹੜੀ ਕਾਂਗਰਸ ਪਾਰਟੀ ਹੈ, ਇਹਨੇ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਦੇਸ਼ ਦੇ ਵਿਕਾਸ ਦੇ ਵਿੱਚ ਵੱਡਾ ਯੋਗਦਾਨ ਇਹਨਾਂ ਦੇ ਆਗੂਆਂ ਦਾ। ਉਹ ਸਾਡਾ ਸਾਥ ਦੇਣ। ਸੈਕੂਲਰ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਨੂੰ, ਸਾਰੇ ਮਜ਼੍ਹਬਾਂ ਨੂੰ, ਹਰ ਫਿਰਕੇ ਨੂੰ ਨਾਲ ਲੈ ਕੇ ਚੱਲਦੀ ਹੈ। ਮਜ਼ਦੂਰ ਦਾ, ਕਿਸਾਨ ਦਾ, ਵਪਾਰੀ ਦਾ, ਇੰਪਲਾਈ ਦਾ, ਹਰ ਇੱਕ ਦਾ ਬਰਾਬਰ ਖਿਆਲ ਰੱਖਦੀ ਹੈ। ਤਾਂ ਉਹ ਸਾਡਾ ਜਿਹੜਾ ਮ, ਕਾਂਗਰਸ ਪਾਰਟੀ ਨੂੰ ਵੋਟ ਦੇਣ ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਾਂਗਰਸ ਸਰਕਾਰ ਬਣਾਉਣ ਦਾ ਰਾਹ ਪੱਧਰਾ ਹੋ ਸਕੇ, ਜਿਹੜੀਆਂ ਲੋਕਾਂ ਦੀਆਂ ਤਕਲੀਫਾਂ ਨੇ ਉਹਨਾਂ ਨੂੰ ਅਸੀਂ ਦੂਰ ਕਰ ਸਕੀਏ।